PB Today channel ਤੇ ਤੁਹਾਡਾ ਸਵਾਗਤ ਹੈ। ਪਿੰਡ ਝਿੰਗੜਾਂ ਵਿਖੇ ਐਨਆਰਆਈ ਸੰਗਤ ਵੱਲੋਂ ਗੁਰਦੁਆਰਾ ਦਮਦਮਾ ਸਾਹਿਬ ਵਿਖੇ ਬਾਬਾ ਵਿਸ਼ਵਕਰਮਾ ਜੀ ਦੀ ਮੂਰਤੀ ਦੀ ਸਥਾਪਨਾ ਕੀਤੀ ਗਈ। ਇਸ ਮੌਕੇ ਸਾਬਕਾ ਸਰਪੰਚ ਅਤੇ ਨੰਬਰਦਾਰ ਜਥੇਦਾਰ ਰਣਜੀਤ ਸਿੰਘ ਝਿੰਗੜ ਨੇ ਦੱਸਿਆ ਕਿ ਇਸ ਅਸਥਾਨ ਤੇ ਰਾਜਾ ਸਾਹਿਬ ਜੀ, ਸ਼ਹੀਦ ਬਾਬਾ ਕਰਮ ਸਿੰਘ ਜੀ, ਬਾਬਾ ਜਵਾਹਰ ਸਿੰਘ ਜੀ ਅਤੇ ਬਾਬਾ ਵਿਸ਼ਵਕਰਮਾ ਜੀ ਦੇ ਅਸਥਾਨ ਬਣੇ ਹੋਏ ਹਨ। ਉਸ ਵਿੱਚ ਸ਼ੀਸ਼ਾ, ਫਰਸ਼ ਅਤੇ ਟਾਇਲਾਂ ਲਗਾਉਣ ਦਾ ਕੰਮ ਮੁਕੰਮਲ ਹੋ ਗਿਆ ਹੈ, ਜਿਸ ਤੇ ਜੋ ਲੱਖਾਂ ਰੁਪਏ ਖਰਚਾ ਆਇਆ ਹੈ, ਉਹ ਮਹਾਰਾਜ ਪ੍ਰੀਤਮ ਪਾਤਸ਼ਾਹ ਜੀ ਦੇ ਪਰਿਵਾਰ ਅਤੇ ਰਿਆਇਤ ਪਰਿਵਾਰ ਵੱਲੋਂ ਕੀਤਾ ਗਿਆ ਹੈ। ਉਨ੍ਹਾਂ ਦੱਸਿਆ ਕਿ ਇੱਥੇ ਹਰ ਸਾਲ ਬਾਬਾ ਵਿਸ਼ਵਕਰਮਾ ਜੀ ਦਾ ਦਿਨ ਮਨਾਇਆ ਜਾਂਦਾ ਹੈ। ਇਸ ਕਰਕੇ ਬੜੇ ਲੰਮੇ ਸਮੇਂ ਤੋਂ ਸੰਗਤ ਦੀ ਮੰਗ ਸੀ ਕਿ ਇਸ ਅਸਥਾਨ ਤੇ ਬਾਬਾ ਵਿਸ਼ਵਕਰਮਾ ਜੀ ਦੀ ਮੂਰਤੀ ਸਥਾਪਿਤ ਕੀਤੀ ਜਾਵੇ, ਜਿਸ ਕਰਕੇ ਸਮੂਹ ਦਾਨੀ ਪਰਿਵਾਰਾਂ ਵੱਲੋਂ ਇਹ ਉਪਰਾਲਾ ਕੀਤਾ ਗਿਆ ਹੈ। ਜਥੇਦਾਰ ਝਿੰਗੜ ਨੇ ਦਾਨੀ ਸੰਗਤਾਂ ਦਾ ਧੰਨਵਾਦ ਕੀਤਾ, ਜਿਨ੍ਹਾਂ ਦੇ ਸਹਿਯੋਗ ਨਾਲ ਇਹ ਵੱਡਾ ਕਾਰਜ ਸੰਪੂਰਨ ਹੋਇਆ ਹੈ। ਜਾਣਕਾਰੀ ਲਈ ਚੱਲਦੇ ਹਾਂ ਪਤਵੰਤਿਆਂ ਕੋਲ ਅਤੇ ਆਪਣੇ ਇਲਾਕੇ ਦੀਆਂ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੁਰਦੁਆਰਾ ਦਮਦਮਾ ਸਾਹਿਬ, ਪਿੰਡ ਝਿੰਗੜਾਂ, ਸ਼ਹੀਦ ਭਗਤ ਸਿੰਘ ਨਗਰ ਵਿਖੇ ਖੜ੍ਹੇ ਹਾਂ, ਜਿਸ ਜਗ੍ਹਾ ਤੇ ਧੰਨ ਧੰਨ ਸ੍ਰੀ ਨਾਮ ਕੰਵਰ ਰਾਜਾ ਸਾਹਿਬ ਮਹਾਰਾਜ ਜੀ ਦੇ ਗੱਦੀ ਦੇ ਵਾਰਸ ਮਹਾਰਾਜ ਪ੍ਰੀਤਮ ਪਾਤਸ਼ਾਹ ਜੀ ਵੱਲੋਂ ਤਕਰੀਬਨ ਅੱਸੀ ਸਾਲ ਦੇ ਲਗਭਗ ਪਹਿਲਾਂ ਬਾਬਾ ਵਿਸ਼ਵਕਰਮਾ ਜੀ ਦਾ ਮੰਦਿਰ ਬਣਾਇਆ ਗਿਆ ਸੀਗਾ। ਛੋਟੇ ਪੱਧਰ ਤੇ ਸਮਾਧ ਦੀ ਉਸਾਰੀ ਕੀਤੀ ਗਈ ਸੀ ਸੰਗਤਾਂ ਦੇ ਸਹਿਯੋਗ ਦੇ ਨਾਲ। ਹੁਣ ਇਹਨੂੰ ਅਪਗ੍ਰੇਡ ਕਰਕੇ ਵੱਡੇ ਪੱਧਰ ਤੇ ਜਿਹੜਾ ਮੰਦਿਰ ਦੀ ਤਿਆਰੀ ਕੀਤੀ ਗਈ ਆ। ਉਸ ਸਮੇਂ ਦੇ ਉੱਪਰ ਦ੍ਰਿਸ਼ ਸੀ ਕਿ ਜਿੱਥੇ ਬਾਬਾ ਵਿਸ਼ਵਕਰਮਾ ਜੀ ਉਹਨਾਂ ਮਿਸਤਰੀ ਪਰਿਵਾਰਾਂ ਵਾਸਤੇ ਮਹਾਰਾਜ ਜੀ ਨੇ ਬਾਬਾ ਵਿਸ਼ਵਕਰਮਾ ਜੀ ਦੀ ਜਿਹੜੀ ਮੰਦਿਰ ਦੀ ਬਣਾਉਣ ਦੀ ਸ਼ੁਰੂਆਤ ਕੀਤੀ, ਉੱਥੇ ਮਹਾਨ ਸ਼ਹੀਦ ਬੱਬਰ ਅਕਾਲੀ ਯੋਧਾ ਸ਼ਹੀਦ ਬਾਬਾ ਕਰਮ ਸਿੰਘ ਬੱਬਰ ਦਾ ਵੀ ਉਹਨਾਂ ਦਿਨਾਂ 'ਚ ਕੋਈ ਸਥਾਨ ਨਹੀਂ ਸੀ ਝਿੰਗੜਾਂ 'ਚ। ਅੱਜ ਉਹਨਾਂ ਦੇ ਨਾਂ 'ਤੇ ਉਹਨਾਂ ਦੀਆਂ ਪਾਰਕਾਂ ਬਣੀਆਂ ਹੋਈਆਂ, ਉਹਨਾਂ ਦੇ ਆਦਮਕਾਰ ਬੁੱਤ ਲੱਗੇ ਹੋਏ ਆ, ਉਹਨਾਂ ਦੇ ਨਾਂ 'ਤੇ ਗੁਰਦੁਆਰਾ ਸ਼ਹੀਦਾਂ ਸਿੰਘਾਂ ਸਥਾਪਿਤ ਹੈ। ਜਿਸ ਵੇਲੇ ਦੀ ਗੱਲ ਕਰਦੇ ਸੀ, ਉਸ ਵੇਲੇ ਅੱਸੀ ਸਾਲ ਪਹਿਲਾਂ ਬਾਬਾ ਸ਼ਹੀਦ ਕਰਮ ਸਿੰਘ ਦਾ ਵੀ ਕੋਈ ਸਥਾਨ ਨਹੀਂ ਸੀ। ਇਹਨੂੰ ਵੀ ਮਹਾਰਾਜ ਜੀ ਨੇ ਪਹਿਲ ਦਿੱਤੀ। ਮਹਾਰਾਜ ਪ੍ਰੀਤਮ ਪਾਤਸ਼ਾਹ ਨੇ ਸ਼ਹੀਦ ਬਾਬਾ ਕਰਮ ਸਿੰਘ ਬੱਬਰ ਦਾ ਵੀ ਇੱਥੇ ਸਥਾਨ ਬਣਾਇਆ ਔਰ ਆਪਣੇ ਗੁਰੂ ਮਹਾਰਾਜ ਬਾਬਾ ਜਵਾਹਰ ਸਿੰਘ ਦਾ ਵੀ ਇੱਥੇ ਸਮਾਧ ਬਣਾਈ ਗਈ ਆ ਔਰ ਰਾਜਾ ਸਾਹਿਬ ਮਹਾਰਾਜ ਜੀ ਦੀ ਵੀ ਸਮਾਧ ਬਣਾਈ ਗਈ ਆ। ਇਹ ਗੁਰਦੁਆਰਾ ਦਮਦਮਾ ਸਾਹਿਬ ਇਤਿਹਾਸਕ ਗੁਰਦੁਆਰਾ। ਮਹਾਰਾਜ ਰਾਜਾ ਸਾਹਿਬ ਜਦੋਂ ਮਜਾਰੇ ਤੋਂ ਜਾਂ ਹੋਰ ਸਾਈਡ ਤੋਂ ਆਉਂਦੇ ਸਨ, ਇਸ ਜਗ੍ਹਾ ਬੈਠਦੇ ਸਨ। ਔਰ ਇਸ ਜਗ੍ਹਾ ਦੀ ਇੱਕ ਹੋਰ ਵੀ ਬੜੀ ਮਹੱਤਵਪੂਰਨ ਗੱਲ ਇਹ ਹੈ ਕਿ ਜਿਸ ਵੇਲੇ ਪਾਕਿਸਤਾਨ ਤੇ ਇੰਡੀਆ ਬਣਨ ਤੋਂ ਦਸ ਸਾਲ ਪਹਿਲਾਂ ਉੱਨੀ ਸੌ ਛੱਤੀ ਦੇ ਵਿੱਚ ਮਹਾਰਾਜ ਵਾਕ ਕਰ ਗਏ ਸਨ ਕਿ ਇਹ ਜਿਹੜਾ ਪਾਕਿਸਤਾਨ ਤੁਸੀਂ ਮੁਸਲਮਾਨਾਂ ਨੂੰ, ਜਿੱਦਾਂ ਗੁਣਾਚੌਰ ਤੋਂ ਕੁਝ ਹੋਰ ਪਿੰਡਾਂ ਤੋਂ ਮੁਸਲਮਾਨ ਮੱਥਾ ਟੇਕਣ ਆਉਂਦੇ ਸਨ, ਉਹਨਾਂ ਨੂੰ ਮਹਾਰਾਜ ਕਹਿੰਦੇ ਸੀ ਤੁਸੀਂ ਇੱਧਰ ਆ ਤੇ ਹਿੰਦੂ ਤੁਸੀਂ ਇੱਧਰ। ਹਾਲਾਂਕਿ ਉਸ ਵੇਲੇ ਕਿਸੇ ਨੂੰ ਵੀ ਕੋਈ ਅੰਦਾਜ਼ਾ ਨਹੀਂ ਸੀ ਕਿ ਪਾਕਿਸਤਾਨ ਜਾਂ ਹਿੰਦੁਸਤਾਨ ਬਣਨਾ। ਇੱਕ ਆ ਮਿੱਟੀ ਦੀ ਢੇਰੀ ਹੈ, ਇਹ ਬਣੀ ਹੋਈ ਹੈ ਵੀ ਤੁਹਾਨੂੰ ਦਿਖਾਲ ਦੇ ਇਹਦੀ ਵੀ ਬੜੀ ਮਹੱਤਤਾ ਆ। ਇਹ ਜਿਹੜੀ ਮਿੱਟੀ ਦੀ ਢੇਰੀ ਹੈ, ਸਾਨੂੰ ਉੱਨੀ ਸੌ ਛੱਤੀ ਦੇ ਵਿੱਚ ਜਿਹੜੀ ਮਹਾਰਾਜ ਜੀ ਨੇ ਉਸ ਵੇਲੇ ਹਿੰਦੁਸਤਾਨ ਤੇ ਪਾਕਿਸਤਾਨ ਦੀ ਵੰਡ ਦਿਖਾਈ ਸੀ। ਇਹ ਵੰਡ ਦਿਖਾਈ ਹੋਈ ਹੈ ਹਿੰਦੁਸਤਾਨ ਤੇ ਪਾਕਿਸਤਾਨ। ਉਹਨਾਂ ਨੂੰ ਕਹਿੰਦੇ ਸੀ ਮੁਸਲਮਾਨੋ ਤੁਸੀਂ ਇੱਧਰ, ਹਿੰਦੂਓ ਤੁਸੀਂ ਇੱਧਰ। ਇਹ ਬੜਾ ਇਤਿਹਾਸਕ ਸਥਾਨ ਹੈ। ਸੰਗਤਾਂ ਨੂੰ ਪੁਰਜੋਰ ਬੇਨਤੀ ਹੈ ਕਿ ਜਿੱਥੇ ਗੁਰਦੁਆਰਾ ਰਾਜਾ ਸਾਹਿਬ ਮਹਾਰਾਜ ਗੁਰਦੁਆਰਾ ਸਮਾਧਾਂ ਸਾਹਿਬ ਵਿਖੇ ਨਤਮਸਤਕ ਹੋਣ ਲਈ ਸੰਗਤਾਂ ਦੂਰ ਦੁਰੇਡੇ ਦੇਸ਼ਾਂ ਵਿਦੇਸ਼ਾਂ ਚੋਂ ਆਉਂਦੀਆਂ, ਉਹਨਾਂ ਨੂੰ ਬੇਨਤੀ ਹੈ ਕਿ ਗੁਰਦੁਆਰਾ ਦਮਦਮਾ ਸਾਹਿਬ ਵੀ ਨਾਲੇ ਹੀ ਜਿਹੜਾ ਗੁਰਦੁਆਰਾ ਸਾਹਿਬ ਦੇ ਜਿੱਧਰ ਸਟੇਜ ਲੱਗਦੀ ਉਸ ਪਾਸੇ ਗੁਰਦੁਆਰਾ ਦਮਦਮਾ ਸਾਹਿਬ ਆ, ਉੱਥੇ ਵੀ ਦਰਸ਼ਨ ਮੇਲਾ ਕਰੋ। ਔਰ ਇਹਨੂੰ ਬਣਾਉਣ ਦੇ ਵਿੱਚ ਬਹੁਤ ਸਾਰਾ ਯੋਗਦਾਨ ਮਹਾਰਾਜ ਜੀ ਪ੍ਰੀਤਮ ਪਾਤਸ਼ਾਹ ਮਹਾਰਾਜ ਜੀ ਦੇ ਪਰਿਵਾਰ ਦਾ, ਸਰਦਾਰ ਨਾਨਕ ਸਿੰਘ ਜੀ, ਬੀਬੀ ਸੁਖਵੰਤ ਕੌਰ, ਸਰਦਾਰ ਜੋਗਾ ਸਿੰਘ ਜੀ ਯੂਕੇ ਇੰਗਲੈਂਡ ਵਾਲੇ, ਮਹਾਰਾਜ ਜੀ ਦਾ ਭਾਣਜਾ ਬਾ ਬਲਵੀਰ ਸਿੰਘ ਜੀ ਭੱਚੂ, ਸਾਡੇ ਰਹਿਤ ਪਰਿਵਾਰ ਸਰਦਾਰ ਸੁੱਚਾ ਸਿੰਘ ਦਾ ਰਹਿਤ ਪਰਿਵਾਰ, ਬੀਬੀ ਪਰਮਿੰਦਰ ਕੌਰ ਜੀ, ਸਰਦਾਰ ਦਲਜੀਤ ਸਿੰਘ ਜੀ, ਸਰਦਾਰ ਰਣਜੀਤ ਸਿੰਘ ਜੀ, ਸਰਦਾਰ ਸੁਖਵਿੰਦਰ ਸੁਖੀ ਜੀ, ਇਹਨਾਂ ਨੇ ਬਹੁਤ ਵੱਡੀ ਘਾਲਣਾ ਘੱਲ ਕਰਕੇ ਆਪਣੇ ਸਾਰੇ ਸਹਿਯੋਗੀਆਂ ਤੋਂ ਮਾਇਆ ਦੇ ਗੱਫੇ ਲੈ ਕੇ ਤੇ ਸਾਨੂੰ ਭੇਜੇ ਔਰ ਉਹਦੇ ਨਾਲ ਵੀਹ ਬਾਈ ਲੱਖ ਰੁਪਈਆ ਤਕਰੀਬਨ ਇਹ ਤੇ ਦੁਬਾਰਾ ਜਿਹੜਾ ਲਾ ਕੇ ਅਪਗ੍ਰੇਡ ਕੀਤਾ ਗਿਆ। ਸਾਰੇ ਟਾਇਲ ਵੀ ਲੱਗ ਗਈ ਆ, ਬਾਬਾ ਜੀ ਦੀ ਮੂਰਤੀ ਵੀ ਸਥਾਪਿਤ ਹੋ ਗਈ ਆ, ਮਹਾਰਾਜ ਜੀ ਦਾ ਸਾਰਾ ਸਥਾਨ ਬਣ ਗਿਆ। ਸ਼ੀਸ਼ੇ ਦਾ ਕੰਮ ਜਿਹੜਾ ਚੱਲਦਾ ਸੀਗਾ ਉਹ ਵੀ ਤਕਰੀਬਨ ਤਿੰਨ ਮਹੀਨੇ ਲਾ ਕੇ ਜਿਹੜਾ ਇਹਨੂੰ ਪੂਰਾ ਕੀਤਾ ਗਿਆ। ਹੁਣ ਸੰਗਤਾਂ ਨੂੰ ਬੇਨਤੀ ਹੈ ਕਿ ਇਸ ਜਗ੍ਹਾ ਤੇ ਜ਼ਰੂਰ ਮੱਥਾ ਟੇਕਣ ਆਇਆ ਕਰੋ। ਔਰ ਇਸੇ ਸਥਾਨ ਤੇ ਬਾਬਾ ਸਾਹਿਬ ਦਿਆਲ ਜੀ ਦਾ ਸਥਾਨ ਹੈ। ਬਾਬਾ ਸਾਹਿਬ ਦਿਆਲ ਜੀ ਜਿਹੜੇ ਰਾਜਾ ਸਾਹਿਬ ਮਹਾਰਾਜ ਜੀ ਤਿੱਲੇ ਦੀ ਜੋੜਾ ਤਿਆਰ ਕਰਕੇ ਲਿਆਉਂਦੇ ਸਨ, ਮਹਾਰਾਜ ਜੀ ਨੇ ਬਚਨ ਕੀਤੇ ਸਨ ਕਿ ਬਾਬਾ ਸਾਹਿਬ ਦਿਆਲ ਜੀ ਤੇ ਇਸ ਜਗ੍ਹਾ ਤੇ ਹੁਣ ਇੱਕ ਮਿਆਨ 'ਚ ਦੋ ਤਲਵਾਰਾਂ ਨਹੀਂ ਰਹਿਣੀਆਂ, ਜਾਂ ਤੁਸੀਂ ਰਹਿਣਾ ਜਾਂ ਅਸੀਂ ਰਹਿਣਾ। ਬਾਬਾ ਸਾਹਿਬ ਦਿਆਲ ਜੀ ਰਾਜਾ ਸਾਹਿਬ ਦਾ ਹੁਕਮ ਮੰਨ ਕੇ ਉਹ ਫਿਰ ਇੱਥੋਂ ਚਲੇ ਗਏ ਸਨ। ਉਹਨਾਂ ਨੇ ਮੁੜ ਕੇ ਕਿਸੇ ਸੰਗਤ ਨੇ ਦਰਸ਼ਨ ਨਹੀਂ ਕੀਤੇ। ਰਾਜਾ ਸਾਹਿਬ ਮਹਾਰਾਜ ਜੀ ਇਹਨਾਂ ਇਲਾਕਿਆਂ 'ਚ ਰਹੇ, ਇਸ ਨਗਰੀ 'ਚ ਰਹੇ, ਮਜਾਰਾ ਰਹੇ, ਰੇਪਾ ਰਹੇ, ਗੋਸਲਾ ਰਹੇ, ਸੁੱਜੋਂ ਰਹੇ, ਹੋਰ ਸਾਰੇ ਸੰਗਤਾਂ ਨੂੰ ਦਰਸ਼ਨ ਦੇ ਕੇ ਤਾਰਿਆ। ਜਿੱਥੇ ਅੱਜ ਇਲਾਕਾ ਤਾਰਿਆ ਉੱਥੇ ਦੂਰ ਦੁਰੇਡੇ ਤੋਂ ਸੰਗਤਾਂ ਜਦੋਂ ਜੋੜ ਮੇਲੇ ਹੁੰਦੇ ਆ, ਬਹੁਤ ਭਾਰੀ ਗਿਣਤੀ ਵਿੱਚ ਸੰਗਤਾਂ ਆ ਕੇ ਮਹਾਰਾਜ ਜੀ ਦੇ ਨਤਮਸਤਕ ਹੁੰਦੀਆਂ ਹਨ। ਸੋ ਇਸ ਕਰਕੇ ਅਸੀਂ ਸਾਰੀ ਸੰਗਤ ਨੂੰ ਬੇਨਤੀ ਕਰਦੇ ਹਾਂ, ਗੁਰਦੁਆਰਾ ਦਮਦਮਾ ਸਾਹਿਬ ਮਹਾਰਾਜ ਜੀ ਦਾ ਸਥਾਨ ਹੈ। ਅੱਸੀ ਸਾਲ ਕਰੀਬ ਦੇ ਪਹਿਲਾਂ ਜਿਹੜਾ ਇਸ ਸਥਾਨ ਦੀ ਨੀਂਹ ਮਹਾਰਾਜ ਪ੍ਰੀਤਮ ਪਾਤਸ਼ਾਹ ਨੇ ਰੱਖੀ ਸੀ, ਉਹਦੀ ਤਿਆਰੀ ਕੀਤੀ ਗਈ ਆ। ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦਾ, ਦਾਨੀ ਸੱਜਣਾਂ ਦਾ। ਹੋਰ ਵੀ ਦਾਨੀ ਸੱਜਣਾਂ ਨੇ ਕਾਫੀ ਮਾਇਆ ਇਹਦੇ ਵਿੱਚ ਦਿੱਤੀ ਆ। ਉਹ ਵਿਸਤਾਰਪੂਰਵਕ ਜਦੋਂ ਸਾਡਾ ਇੱਥੇ ਬਾਬਾ ਵਿਸ਼ਵਕਰਮਾ ਜੀ ਦਾ ਦਿਹਾੜਾ ਆਉਂਦਾ, ਹਰ ਸਾਲ ਅਸੀਂ ਦਿਹਾੜਾ ਬਾਬਾ ਵਿਸ਼ਵਕਰਮਾ ਜੀ ਦਾ ਮਨਾਉਂਦੇ ਹਾਂ। ਮੈਂ ਮਿਸਤਰੀ ਪਰਿਵਾਰਾਂ ਨੂੰ ਬੇਨਤੀ ਕਰਦਾ ਕਿ ਜਦੋਂ ਬਾਬਾ ਵਿਸ਼ਵਕਰਮਾ ਜੀ ਦਾ ਦਿਹਾੜਾ ਆਵੇਗਾ, ਉਹ ਦਿਨ ਤੇ ਇੱਥੇ ਸ਼੍ਰੀ ਅਖੰਡ ਪਾਠ ਸਾਹਿਬ ਵੀ ਹੁੰਦੇ ਹਨ ਔਰ ਹਵਨ ਜੱਗ ਵੀ ਕਰਾਇਆ ਜਾਂਦਾ। ਇਸ ਕਰਕੇ ਸਾਰਿਆਂ ਨੂੰ ਬੇਨਤੀ ਆ ਕਿ ਵੱਧ ਚੜ੍ਹ ਕੇ ਹਿੱਸਾ ਮਹਾਰਾਜ ਜੀ ਦੇ ਜਿਹੜੇ ਬਣਾਇਆ ਸਥਾਨ ਆ ਉਹ 'ਤੇ ਹਾਜ਼ਰੀਆਂ ਭਰੋ, ਆਪਣੀਆਂ ਹਾਜ਼ਰੀਆਂ ਨੂੰ, ਆਪਣੀਆਂ ਕਿਰਤ ਕਮਾਈਆਂ ਨੂੰ ਸਫਲ ਕਰਨ ਵਾਸਤੇ ਦਸਾਂ ਨੌਹਾਂ ਦੀਆਂ ਕਿਰਤ ਕਮਾਈਆਂ ਵਿੱਚੋਂ ਯੋਗਦਾਨ ਬਣਦਾ ਪਾਓ ਔਰ ਆਪਣੇ ਪਰਿਵਾਰਾਂ ਦੀਆਂ ਖੁਸ਼ੀਆਂ ਵਾਸਤੇ ਮਹਾਰਾਜ ਜੀ ਦੇ ਦਰਸ਼ਨ ਮੇਲੇ ਕਰਨ ਵਾਸਤੇ ਪਿੰਡ ਝਿੰਗੜਾਂ ਸ਼ਹੀਦ ਭਗਤ ਸਿੰਘ ਨਗਰ ਵਿਖੇ ਪਹੁੰਚਣ ਦੀ ਕਿਰਪਾਲਤਾ ਕਰਨੀ। ਆਪ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।